ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਗੱਲ ਸ਼ੁਰੂ ਕਰਦੇ ਹਾਂ ਪਰਮਾਤਮਾ ਦੀ ਕਿਰਪਾ ਦੇ ਨਾਲ। ਕੁਝ ਪੋਸਟਾਂ ਤੁਸੀਂ ਵੀ ਸੋਸ਼ਲ ਮੀਡੀਆ ਤੇ ਦੇਖੀਆਂ ਹੋਣਗੀਆਂ, ਜਿਹੜੇ ਸੱਜਣ ਗੱਲ ਕਰਦੇ ਆ ਵੀ ਵਿਦੇਸ਼ਾਂ ਦੇ ਵਿੱਚ, ਅਮਰੀਕਾ, ਕੈਨੇਡਾ, ਜਰਮਨ ਦੇ ਵਿੱਚ ਸਾਨੂੰ ਸ਼ਿਫਟਾਂ ਬਹੁਤ ਲਾਉਣੀਆਂ ਪੈਂਦੀਆਂ, ਦਿਹਾੜੀਆਂ ਲਾਉਣੀਆਂ ਪੈਂਦੀਆਂ ਅਤੇ ਪੰਜਾਬ ਦੇ ਵਿੱਚ ਜੀਵਨ ਜਿਹੜਾ ਹੈਗਾ ਵਧੀਆ ਹੈਗਾ, ਇੱਥੇ ਚੰਗਾ ਹੈਗਾ। ਇਹ ਸੱਜਣ ਜਿਹੜੇ ਮੇਰੇ, ਇਹਨਾਂ ਨੇ ਕਦੀ ਆਪਣੇ ਬਜ਼ੁਰਗਾਂ ਕੋਲ ਬੈਠ ਕੇ ਉਹਨਾਂ ਨੇ ਕਿੱਦਾਂ ਕੰਮ ਕੀਤੇ ਉਹ ਗੱਲਾਂ ਨਹੀਂ ਸੁਣੀਆਂ, ਆਪਣਾ ਵਕਤ ਬਜ਼ੁਰਗਾਂ ਲਾਗੇ ਨਹੀਂ ਗੁਜ਼ਾਰਿਆ। ਉਮਰ ਤਾਂ ਚਲੋ ਛੋਟੀ ਹੋ ਸਕਦੀ ਆ, ਪਰ ਮੈਂ ਤੁਹਾਨੂੰ ਦੱਸਦਾ ਕਿ ਜੋ ਮੈਂ ਆਪਣੀ ਅੱਖੀਂ ਦੇਖਿਆ ਔਰ ਅੱਸੀ ਨੱਬੇ ਦੇ ਦਸ਼ਕ ਦੇ ਵਿੱਚ, ਅੱਸੀ ਪਚਾਸੀ ਦੇ ਗੇੜ ਦੇ ਵਿੱਚ, ਔਰ ਉਸ ਸਮੇਂ ਵੀ ਲੋਕ ਦਾ ਜਿਹੜਾ ਸ਼ਡਿਊਲ ਹੁੰਦਾ ਸੀ, ਸਵੇਰੇ ਤੜਕੇ ਜਦੋਂ ਬੈਂਗੀ ਚੜ੍ਹ ਜਾਂਦੀ ਸਮਾਨ ਦੇ ਵਿੱਚ, ਡੰਗਰਾਂ ਨੂੰ ਉੱਠ ਕੇ ਬੌਲਦਾਂ ਨੂੰ ਪੱਠੇ ਪਾਏ ਜਾਂਦੇ। ਪੱਠੇ ਪਾ ਕੇ ਉਹਨਾਂ ਨੂੰ ਜਦੋਂ ਪੱਠੇ ਪੁੱਠੇ ਖਾ ਲੈਣੇ ਉਹਨਾਂ ਨੇ, ਅਤੇ ਫਿਰ ਉਹਨਾਂ ਨੂੰ ਚਾਰ ਵਜੇ ਤਿੰਨ ਵਜੇ ਦੇ ਕਰੀਬ ਘਰੋਂ ਲੈ ਕੇ ਖੇਤਾਂ ਨੂੰ ਤੁਰ ਪੈਂਦੇ ਹੁੰਦੇ ਸੀ ਕਿਸਾਨ, ਅਤੇ ਮੁੜ ਕੇ ਜਾ ਕੇ ਹਲ ਜੋੜ ਦੇਣਾ, ਰੋਟੀ ਪਿੱਛੇ ਆਉਣੀ ਅਤੇ ਦੁਪਹਿਰ ਤੱਕ ਹਲ ਵਾਹੁਣਾ। ਕਈ ਵਾਰ ਜੇ ਬਿਜਾਈ ਦਾ ਸੀਜ਼ਨ ਆ ਅਤੇ ਬੌਲਦਾਂ ਦੀ ਜੋੜੀ ਬਦਲ ਕੇ ਅਤੇ ਕੰਮ ਸਾਰਾ ਦਿਨ ਵੀ ਚੱਲਦਾ ਰਹਿੰਦਾ ਸੀ ਬਿਜਾਈ ਦਾ। ਸ਼ਾਮਾਂ ਨੂੰ ਪੱਠੇ ਵੱਢ ਕੇ ਗੱਡੇ ਉੱਤੇ ਸੁੱਟਣੇ, ਘਰ ਲਿਆਉਣੇ, ਕੁਤਰ ਕੇ ਡੰਗਰਾਂ ਨੂੰ ਪਾਉਂਦਿਆਂ ਅਤੇ ਹੋਰ ਜਿਹੜੇ ਹਵੇਲੀ ਨਾਲ ਸੰਬੰਧਿਤ ਕੰਮ ਨੂੰ ਕਰਦਿਆਂ ਅਤੇ ਨਹਾਉਂਦਿਆਂ ਧਿਆਉਂਦਿਆਂ ਰੋਟੀ ਖਾਣ ਲੱਗਾ ਹਨੇਰਾ ਪੈ ਜਾਂਦਾ ਅਤੇ ਸਵੇਰੇ ਫੇਰ ਉਹੀ ਰੂਟੀਨ, ਸਵੇਰੇ ਫੇਰ ਮੁੜ ਕੇ ਉਹੀ ਬਹਿੰਗੀ ਚੜ੍ਹੇ, ਡੰਗਰਾਂ ਨੂੰ ਪੱਠੇ ਪਾਉਣੇ। ਪੇੜਾ ਵੀ ਦਿੰਦੇ ਹੁੰਦੇ ਸੀ ਬੌਲਦਾਂ ਨੂੰ, ਉਹ ਰਾਤ ਨੂੰ ਦੇ ਦਿੰਦੇ ਸੀ ਸੌਣ ਲੱਗਿਆਂ, ਅਲਸੀ ਦਾ ਜਾਂ ਆਟੇ ਦਾ ਬਣਾ ਕੇ ਦੇਣਾ ਵੀ ਡੰਗਰ ਤਕੜਾ ਰਹੇ, ਨੂੰ ਵਾਹੁਣਾ ਸਵੇਰੇ। ਅਤੇ ਫਿਰ ਇਹ ਬਹਿੰਗੀ ਜਦੋਂ ਚੜ੍ਹ ਗਈ, ਉਹਨਾਂ ਨੂੰ ਪੱਠੇ ਪਾ ਦੇਣੇ, ਤੜਕੇ ਫਿਰ ਚਾਰ ਵਜੇ ਲੱਗ ਰੂਟੀਨ ਸ਼ੁਰੂ ਹੋ ਗਿਆ। ਔਰ ਮਹਾਂ ਸੌਣ ਨੂੰ ਬੜੀ ਮੁਸ਼ਕਲ ਦੇ ਨਾਲ ਪੰਜ ਘੰਟੇ ਛੇ ਘੰਟੇ ਮਿਲਦੇ ਹੁੰਦੇ ਸੀ ਭਾਈ ਸਾਹਿਬ। ਔਰ ਫਿਰ ਤੁਸੀਂ ਸੀਜ਼ਨ ਦੀ ਜਦੋਂ ਖਤਮ ਹੋ ਗਿਆ, ਕਮਾਦ ਦਾ ਕੰਮ ਚੱਲ ਪਿਆ, ਗੰਨੇ ਦਾ, ਗੰਨੇ ਦਾ ਫੇਰ ਉਹੀ ਰੂਟੀਨ, ਤੜਕੇ ਪੰਜ ਵਜੇ ਚਾਰ ਵਜੇ ਜਾ ਕੇ ਅਤੇ ਗੰਨਾ ਵੱਢ ਕੇ ਗੱਡੇ 'ਤੇ ਲਿਆ ਕੇ ਪਿੰਡ ਸੁੱਟ ਲੈਂਦੇ ਸੀ ਵੇਲਣੇ 'ਤੇ, ਅਤੇ ਉਹ ਵੇਲਣੇ 'ਤੇ ਸੁੱਟ ਕੇ ਅਤੇ ਉਹਦੀ ਸਲਾਈ ਕਰਕੇ ਅੱਠ ਵਜੇ ਦੇ ਕਰੀਬ ਜਿਹੜਾ ਕਿ ਰੋਹ ਜਿਹੜੀ ਆ ਉਹਦੇ ਵਿੱਚ ਸੱਤ ਅੱਠ ਵਜੇ ਦੇ ਕਰੀਬ ਜਿਹੜੀ ਆ ਉਹਨੂੰ ਕੜਾਹੇ 'ਚ ਪਾ ਕੇ ਅਤੇ ਗੁੜ ਦਾ ਜਿਹੜਾ ਕਾੜ੍ਹਨੀ ਜਿਹੜੀ ਆ ਉਹ ਸ਼ੁਰੂ ਕਰ ਦਿੰਦੇ ਹੁੰਦੇ ਸੀ ਰੋਹ ਨੂੰ, ਗੁੜ ਦਾ ਕੰਮ। ਅਤੇ ਸ਼ਾਮਾਂ ਨੂੰ ਫੇਰ ਅੱਠ ਨੌ ਵੱਜ ਜਾਂਦੇ ਹੁੰਦੇ ਸੀ। ਔਰ ਸਿਆਲ ਭਰ ਦਾ ਇਹ ਰੂਟੀਨ ਹੁੰਦਾ ਸੀ ਸਾਰਾ।
ਇਸੇ ਤਰ੍ਹਾਂ ਹੀ ਝੋਨੇ ਦੇ ਉੱਤੇ ਕੰਮ ਹੁੰਦੇ ਸੀ, ਦਵਾਈਆਂ ਹੁੰਦੀਆਂ ਨਹੀਂ, ਕੱਖ ਕੱਢਣੇ, ਸਾਰਾ ਦਿਨ ਹੀ ਮਤਲਬ ਉਹਨਾਂ ਕੋਲ ਕੰਮ, ਸਵੇਰੇ ਜਿਉਂ ਦਿਨ ਚੜ੍ਹਦਾ ਸੀ ਸ਼ਾਮਾਂ ਤੱਕ ਚੱਲ ਸੋ ਚੱਲਦੇ, ਜਨਾਨੀਆਂ ਪਿੱਛੇ ਸਪੋਰਟ ਕਰਦੀਆਂ ਸੀ। ਇਹੀ ਕੰਮ ਸਿਰਫ ਸੌਣ ਵਾਸਤੇ ਪੰਜ ਘੰਟੇ ਬੜੀ ਮੁਸ਼ਕਲ ਨਾਲ ਮਿਲਦੇ, ਨਹਾਉਣ ਨੂੰ ਸੀਜ਼ਨ ਦੇ ਉੱਤੇ ਜਦੋਂ ਹੁੰਦਾ ਸੀ ਸਾਡਾ ਕਣਕਾਂ ਦਾ ਸੀਜ਼ਨ ਦਾ ਟਾਈਮ ਸੀਗਾ, ਕਤਰਾਈ ਦਾ ਟਾਈਮ, ਉਦੋਂ ਤਾਂ ਬਜ਼ੁਰਗਾਂ ਕੋਲ ਨਹਾਉਣ ਦਾ ਟਾਈਮ ਨਹੀਂ ਹੁੰਦਾ, ਇੰਨਾ ਕੰਮ ਕਰਨਾ ਪੈਂਦਾ ਸੀਗਾ ਉਸ ਜ਼ਮਾਨੇ। ਸੋ ਇਹ ਜਿਹੜਾ ਵਿਹਲੇ ਬਹਿਣ ਦਾ ਚੱਲਣ ਜਿਹੜਾ ਆਇਆ, ਇਹ ਚੱਲਣ ਜਿਹੜਾ ਨੂੰ ਇਹ ਥੋੜ੍ਹੇ ਚਿਰ ਤੋਂ ਆਇਆ, ਜਦੋਂ ਤੋਂ ਮਸ਼ੀਨਰੀ ਜ਼ਿਆਦਾ ਵੱਧ ਗਈ, ਲੋਕਾਂ ਨੇ ਹੱਥੀਂ ਕੰਮ ਛੱਡ ਦਿੱਤੇ ਹੈਗੇ ਆ। ਇਹ ਉਸ ਬ ਜ਼ਮਾਨੇ ਦੇ ਲੋਕ ਆ ਜਿਹਨਾਂ ਨੂੰ ਚੰਗਾ ਲੱਗਦਾ। ਇਹ ਸਭ ਕੁਛ ਤਾਂ ਹੀ ਸੰਭਵ ਹੋਇਆ ਜਿਹਨਾਂ ਬੰਦਿਆਂ ਨੇ ਪਿੱਛੇ ਕੰਮ ਕੀਤੇ, ਬਜ਼ੁਰਗਾਂ ਨੇ ਮਿਹਨਤਾਂ ਕੀਤੀਆਂ। ਉਹ ਚਾਰ ਚਾਰ ਪੰਜ ਪੰਜ ਘੰਟੇ ਬੜੀ ਮੁਸ਼ਕਲ ਨਾਲ ਸੌਂਦੇ ਸੀ, ਟਾਈਮ ਨਹੀਂ ਸੀ ਹੁੰਦਾ ਬੈਠਣ ਵਾਸਤੇ ਕਿਸੇ ਕੋਲ। ਔਰ ਆਹ ਜਿਹੜਾ ਲੋਨ ਲੈਣੇ ਆ, ਕਰਜ਼ੇ ਲੈਣੇ ਆ, ਜਿਹੜੇ ਜ਼ਮੀਨਾਂ ਵੇਚਣ ਦਾ ਚੱਲਣ, ਇਹ ਭਾਈ ਸਾਹਿਬ ਜਿਹੜੇ ਇਸ ਤਰ੍ਹਾਂ ਦੀਆਂ ਪੋਸਟਾਂ ਪਾਉਂਦੇ ਉਹਨਾਂ ਦੇ ਟਾਈਮ 'ਤੇ ਹੀ ਆਇਆ ਹੈਗਾ, ਪਹਿਲੇ ਨਹੀਂ ਸੀ ਇਹ। ਸੋ ਜੀਵਨ ਦੇ ਵਿੱਚ ਜਿੱਥੇ ਵੀ ਇਨਸਾਨ ਹੈਗਾ, ਇੰਡੀਆ 'ਚ ਵੀ ਗੱਲ ਕਰ ਲਓ ਤੁਸੀਂ, ਅੱਜ ਦੀ ਡੇਟ 'ਚ ਗੱਲ ਕਰ ਲਓ, ਕਰੰਟ ਡੇਟ ਦੇ ਉੱਤੇ ਗੱਲ ਕਰ ਲਓ, ਜਿਹਨਾਂ ਲੋਕਾਂ ਨੂੰ ਦੋ ਸੌ ਢਾਈ ਸੌ ਮੀਟਰ ਕਿਲੋਮੀਟਰ ਦੂਰ ਨੌਕਰੀ ਮਿਲੀ ਆ, ਸਵੇਰੇ ਤੜਕੇ ਨਿਕਲਦੇ ਆ, ਰਾਤ ਨੂੰ ਦਸ ਗਿਆਰਾਂ ਵਜੇ ਘਰ ਪਹੁੰਚਦੇ ਆ। ਉਹ ਇੱਦਾਂ ਇਸੇ ਤਰ੍ਹਾਂ ਹੀ ਬਿਜ਼ਨਸਮੈਨ ਆ, ਮਾੜੇ ਸ਼ਹਿਰ ਦੇ ਵਿੱਚ ਵੀ, ਛੋਟੇ ਸ਼ਹਿਰ ਦੇ ਵਿੱਚ ਵੀ ਦੁਕਾਨ ਜਿਹੜੀ ਦਸ ਵਜੇ ਖੁੱਲ੍ਹ ਜਾਂਦੀ ਹੈ ਅਤੇ ਰਾਤ ਨੂੰ ਦਸ ਗਿਆਰਾਂ ਵੱਜ ਜਾਂਦੇ, ਬਾਰਾਂ ਘੰਟੇ ਡਿਊਟੀ ਕਰਨੀ ਪੈਂਦੀ ਉੱਥੇ। ਬੱਚਿਆਂ ਦੇ ਨਾਲ ਕਿਤੇ ਘੁੰਮਣ ਜਾਣ ਨੂੰ ਜਾਂ ਕਿਤੇ ਰਿਸ਼ਤੇਦਾਰੀ ਜਾਣ ਨੂੰ ਟਾਈਮ ਨਹੀਂ ਹੁੰਦਾ। ਜਿਹੜਾ ਨੌਕਰੀ ਕਰਦਾ ਉਹਦਾ ਵੀ ਇੱਦਾਂ ਹੀ ਆ, ਦੂਰ ਜਾਂਦਾ ਤਾਂ ਸਫ਼ਰ ਦੇ ਵਿੱਚ ਟਾਈਮ ਨਿਕਲ ਜਾਂਦਾ ਚਾਰ ਪੰਜ ਘੰਟੇ, ਅੱਠ ਘੰਟੇ ਡਿਊਟੀ ਲਾਏਗਾ, ਚਾਰ ਪੰਜ ਘੰਟੇ ਰਾਹ 'ਚ ਲੱਗ ਗਏ ਅਤੇ ਤੇਰ੍ਹਾਂ ਚੌਦਾਂ ਘੰਟੇ ਲੱਗ ਜਾਂਦੇ ਰਾਹ ਦੇ ਵਿੱਚ ਹੀ। ਅਤੇ ਫਿਰ ਜਾ ਕੇ ਮਕਾਨਾਂ ਦੀਆਂ ਕਿਸ਼ਤਾਂ, ਲੋਨ ਜਿਹੜੇ ਮਕਾਨਾਂ ਦੇ ਲਏ ਆ, ਗੱਡੀਆਂ ਦੇ ਲਏ ਆ, ਜਿਹੜੀਆਂ ਲਿਮਟਾਂ ਚੱਲਦੀਆਂ ਕਾਰੋਬਾਰ ਵਾਸਤੇ ਬੈਂਕਾਂ ਦੀਆਂ, ਇਹ ਫੇਰ ਲੱਥਦੀਆਂ ਹੈਗੀਆਂ। ਇਹ ਜਿਹੜਾ ਵਿਹਲੇ ਬਹਿਣ ਦੀ ਗੱਲ ਕਰਦੇ ਨਾ ਭਾਈ ਸਾਹਿਬ, ਆਪਣੇ ਮਾਂ ਬਾਪ ਦੀ ਜਾਇਦਾਦ ਦੇ ਉੱਤੇ ਜੇ ਕੋਈ ਵਿਹਲੇ ਬਹਿਣਾ ਕੋਈ ਚੰਗੀ ਗੱਲ ਥੋੜ੍ਹਾ ਹੈਗੀ ਆ, ਉਹ ਤਾਂ ਖਤਮ ਹੋ ਜਾਏਗੀ। ਪਿੰਡਾਂ ਦੇ ਵਿੱਚ ਹਾਲ ਜਿਹੜਾ ਮੋੜ ਤੁਸੀਂ ਲੋਕ ਫਾਹੇ ਲੈਂਦੇ ਆ, ਕੋਈ ਮਚੈਟੀ ਪੀ ਕੇ ਮਰ ਗਿਆ, ਉਹ ਇਹ ਗੱਲਾਂ ਕਿੱਥੋਂ ਨਿਕਲਦੀਆਂ ਸਾਰੀਆਂ? ਇਸੇ ਕਰਕੇ ਦੁਖੀ ਆ। ਮਾਂ ਬਾਪ ਦੇ ਪਿੱਛੇ ਔਲਾਦ ਦਾ ਬੜਾ ਹੱਥ ਹੁੰਦਾ। ਸੋ ਕੰਮ ਜਿਹੜਾ ਹੈ ਇਹ ਲੋਕ ਜਿਹੜਾ ਚੱਲਣਾ ਨਾ ਵਿਹਲਾ, ਇੱਥੇ ਫਿਰ ਕਹਿੰਦੇ ਭਾਈਚਾਰਾ ਬੜਾ ਹੈ। ਭਾਈਚਾਰਾ ਭਾਜੀ ਅੱਗੇ ਵੀ ਜਿਹੜੇ ਕੰਮ ਕਰਦੇ ਵਿਹਲੇ ਟਾਈਮ ਹੀ ਨਹੀਂ ਸੀ ਇੰਨਾ, ਕਿਤੇ ਹੋਇਆ ਸੱਥ 'ਚ ਬਹਿ ਲਿਆ, ਕਿਤੇ ਵਿਹਲੇ ਦਿਨਾਂ 'ਚ ਕਿਤੇ ਕੁਛ ਕੁਛ ਦਿਨਾਂ ਦੀ ਵੀ ਗੱਲ ਹੁੰਦੀ, ਨਹੀਂ ਤਾਂ ਸੰਭਵ ਨਹੀਂ ਸੀ ਇੰਨਾ ਜ਼ਿਆਦਾ ਉੱਥੇ ਬਹਿਣਾ। ਗਰਮੀਆਂ ਦੇ ਵਿੱਚ ਖਾਸ ਕਰਕੇ ਬਹੁਤਾ ਫਿਰ ਦਸ ਘੰਟੇ ਡੇਢ ਘੰਟੇ ਬਹਿ ਜਾਂਦੇ ਸੀ, ਕੋਈ ਇਹੋ ਜਿਹੀਆਂ ਗੱਲਾਂ ਨਹੀਂ ਹੁੰਦੀਆਂ, ਟਾਈਮ ਹੀ ਨਹੀਂ ਹੁੰਦਾ ਲੋਕਾਂ ਕੋਲ। ਔਰ ਅੱਜ ਦੀ ਡੇਟ 'ਚ ਵੀ ਜਿਹੜੇ ਅਗਾਂਹ ਵਧੂ ਫਾਰਮਰ ਆ, ਉਹਨਾਂ ਕੋਲ ਅੱਜ ਵੀ ਟਾਈਮ ਨਹੀਂ ਹੈਗਾ। ਉਹ ਅਲੱਗ ਅਲੱਗ ਤਰ੍ਹਾਂ ਦੀਆਂ ਫਸਲਾਂ ਉਗਾਉਂਦੇ ਆ, ਸਾਰਾ ਸਾਲ ਬਿਜੀ ਰਹਿੰਦੇ, ਚੱਲ ਸੋ ਚੱਲ ਰਹਿੰਦੀ ਆ। ਉਹ ਇੱਕ ਇੰਡਸਟਰੀ ਆ, ਐਗਰੀਕਲਚਰ ਇੰਡਸਟਰੀ ਬਣ ਚੁੱਕੀ ਆ। ਇਸੇ ਤਰ੍ਹਾਂ ਹੀ ਚਾਹੇ ਕਾਰੋਬਾਰ ਕੋਈ ਵੀ ਹੈ, ਕਿਤੇ ਵੀ ਸੰਸਾਰ 'ਚ ਬੰਦਾ ਹੈਗਾ, ਜਿਹੜੇ ਬੰਦੇ ਨੂੰ ਦਸ ਬਾਰਾਂ ਘੰਟੇ ਕੰਮ ਕਰਕੇ ਪੰਜ ਸੱਤ ਘੰਟੇ ਉਹਨੂੰ ਸੌਣ ਨੂੰ ਮਿਲ ਜਾਂਦੇ ਆ, ਇੱਜ਼ਤ ਦੀ ਰੋਟੀ ਮਿਲਦੀ ਆ, ਉਹਦੇ ਨਾਲ ਦਾ ਇਨਸਾਨ ਨਹੀਂ ਕੋਈ ਵੀ। ਉਹ ਚਾਰ ਪੈਸੇ ਕਮਾ ਕੇ ਆਪਣੇ ਘਰਾਂ ਦੀਆਂ ਕਿਸ਼ਤਾਂ ਦਿੰਦਾ, ਗੱਡੀਆਂ ਦੀ ਕਿਸ਼ਤਾਂ ਦਿੰਦਾ, ਚੰਗਾ ਜੀਵਨ ਆਪਣੀ ਔਲਾਦ ਨੂੰ ਦਿੰਦਾ, ਆਪੂ ਚੰਗਾ ਜੀਵਨ ਜੀਵਨ ਜੀਂਦਾ, ਹੋਰ ਕੀ ਚਾਹੀਦਾ? ਵਿਹਲੇ ਬਹਿਣਾ ਕੋਈ ਇਨਸਾਨ ਦਾ ਕੰਮ ਥੋੜ੍ਹਾ।
ਸੋ ਦੋਸਤੋ, ਜਿੱਥੇ ਵੀ ਹੋ, ਅਗਰ ਤੁਹਾਡੇ ਕੋਲ ਕਾਰੋਬਾਰ ਹੈ, ਤੁਸੀਂ ਨੌਕਰੀ ਕਰਦੇ ਹੋ, ਸ਼ਿਫਟਾਂ ਸ਼ੁਫਟਾਂ ਦਾ ਕੋਈ ਚੱਕਰ ਨਹੀਂ, ਦਬਾ ਕੇ ਕੰਮ ਕਰੋ। ਸ਼ੁਰੂਆਤ ਇੱਦਾਂ ਹੀ ਹੁੰਦੀ ਹੈ, ਇਹ ਕੋਈ ਜ਼ਰੂਰੀ ਨਹੀਂ ਹੁੰਦਾ ਕਿ ਸਾਰੀ ਜ਼ਿੰਦਗੀ ਚੱਲਦੀਆਂ ਰਹਿੰਦੀਆਂ। ਜਿੱਦਾਂ ਸਾਡੇ ਬਜ਼ੁਰਗਾਂ ਨੇ ਮਿਹਨਤਾਂ ਕੀਤੀਆਂ, ਅਗਲੀ ਪੀੜ੍ਹੀ ਜਿਹੜੀ ਆ ਉਹਨਾਂ ਨੇ, ਜਿਹੜੀ ਤੁਸੀਂ ਗੱਲ ਕਰਦੇ ਹੋ ਵਿਹਲਾ ਬਹਿਣਾ, ਪੰਜਾਬ 'ਚ ਇੰਨਾ ਕੰਮ ਨਹੀਂ ਹੈਗਾ ਅਤੇ ਇੱਥੇ ਬਹਿ ਕੇ ਬੈਠੇ ਜ਼ਿੰਦਗੀ ਸੌਖੀ ਚੱਲ ਜਾਂਦੀ ਹੈ, ਉੱਥੇ ਔਖੀ ਹੈ। ਉਹ ਤਾਂ ਉਹਨਾਂ ਲੋਕਾਂ ਨੂੰ ਲੱਗਦੀ ਆ ਜਿਹੜੇ ਲੋਕ ਪਿੰਡ ਦੇ ਵਿੱਚ ਜਾਂ ਛੋਟੇ ਕਸਬਿਆਂ ਦੇ ਵਿੱਚ ਜਿਹੜੇ ਕਿਸੇ ਡਿਪੈਂਡੈਂਟ ਸੀਗੇ, ਜਿਨ੍ਹਾਂ ਨੇ ਆਪ ਕੁਛ ਨਹੀਂ ਸੀ ਕਮਾਇਆ, ਕਿਸੇ ਦੀ ਚੀਜ਼ 'ਤੇ ਡਿਪੈਂਡੈਂਟ ਸੀ, ਉਹ ਇਹ ਗੱਲਾਂ ਕਰਦੇ ਆ। ਉੱਥੋਂ ਉੱਠੇ ਛੋਟੇ ਕਸਬੇ 'ਚੋਂ, ਸ਼ਹਿਰ 'ਚੋਂ ਅਤੇ ਪਿੰਡ 'ਚੋਂ, ਅਤੇ ਸਿੱਧੇ ਜਾ ਕੇ ਵੱਡੇ ਇੱਕ ਚ ਚਲਾ ਚੌਂਕ ਵਾਲੇ ਸ਼ਹਿਰ ਦੇ ਵਿੱਚ, ਹਾਈਲੀ ਪਾਪੂਲੇਟਡ ਸ਼ਹਿਰ ਦੇ ਵਿੱਚ ਜਾ ਕੇ ਰਹਿਣ ਲੱਗ ਪਏ। ਉਹਨਾਂ ਤੋਂ ਡਿਫਰੈਂਟ ਲੱਗਣੀਆਂ ਚੀਜ਼ਾਂ ਉਹਨਾਂ ਉੱਥੋਂ ਦੀ ਹੋਰ ਲਾਈਫ, ਇੱਥੇ ਦੀ ਹੋਰ ਲਾਈਫ ਹੈਗੀ ਹੈ। ਸੋ ਇਸ ਕਰਕੇ ਮਿੱਤਰੋ, ਬੇਨਤੀ ਇਹੀ ਹੈ, ਜਿੱਥੇ ਕੋਈ ਇਨਸਾਨ ਹੈਗਾ, ਉਹਦੇ ਕੋਲ ਕਾਰੋਬਾਰ ਹੈਗਾ ਕਰਨ ਨੂੰ, ਪੰਜ ਸੱਤ ਘੰਟੇ ਸੌਣ ਨੂੰ ਹੈਗੇ, ਉਹ ਚੰਗਾ ਹੈ, ਵਧੀਆ ਹੈ, ਮਿਹਨਤ ਕਰਦਾ ਹੈ ਔਰ ਉਹਨੂੰ ਹਮੇਸ਼ਾ ਜਿਹੜਾ ਉੱਥੇ ਪੋਸੀਬਿਲਿਟੀ ਰਹਿੰਦੀ ਹੈ ਕਿ ਜ਼ਿੰਦਗੀ 'ਚ ਗਰੋ ਕਰੇ, ਕੱਲ੍ਹ ਨੂੰ ਓਨਰ ਬਣ ਜੇ, ਕੋਈ ਕਾਰੋਬਾਰ ਦਾ ਓਨਰ ਬਣ ਜੇ, ਕੋਈ ਹੋਰ ਇੰਡਸਟਰੀ ਲਗਾ ਲਏ ਵੱਡੀ, ਅਤੇ ਪੋਸੀਬਿਲਿਟੀ ਰਹਿੰਦੀ ਹਮੇਸ਼ਾ। ਵਿਹਲਾ ਬਹਿਣਾ, ਕਿਸੇ ਦੀ ਜਾਇਦਾਦ ਦੇ ਉੱਤੇ ਡਿਪੈਂਡੈਂਟ ਰਹਿਣਾ, ਨਹੀਂ, ਉਹ ਠੀਕ ਨਹੀਂ ਹੈਗਾ। ਸੋ ਜਿੱਥੇ ਵੀ ਤੁਸੀਂ ਉਹ ਵਸਦੇ ਰਹੋ, ਜੀਂਦੇ ਰਹੋ, ਕੰਮ ਕਰੋ ਦੱਬ ਕੇ, ਖੁਸ਼ ਰਹੋ, ਖੁਸ਼ਹਾਲ ਰਹੋ। ਚੰਗਾ ਲੱਗਾ ਸ਼ੇਅਰ ਫਾਰਵਰਡ ਅਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ। ਜੀਂਦੇ ਰਹੋ, ਖੁਸ਼ ਰਹੋ, ਆਬਾਦ ਰਹੋ। ਧੰਨਵਾਦ।